ਅੱਜ ਆਪਾਂ ਗੱਲਬਾਤ ਕਰਾਂਗੇ ਡਾਕਟਰ ਰਾਜ ਪੰਨੂ ਹੋਣਾ ਬਾਰੇ। ਸਾਡੀ ਇਹ ਉਹਨਾਂ ਨੂੰ ਦਿੱਤੀ ਜਾਣ ਵਾਲੀ ਸ਼ਰਧਾਂਜਲੀ ਵੀ ਹੈ। ਡਾਕਟਰ ਰਾਜ ਪੰਨੂ ਉੱਨੀ ਸੌ ਸਤਾਨਵੇਂ ਦੇ ਵਿੱਚ ਪਹਿਲੀ ਵਾਰ ਐਮ ਐਲ ਏ ਚੁਣੇ ਗਏ ਸਨ। ਐਡਮਿੰਟਨ ਸਟ੍ਰੈਥਕੋਨਾ ਤੋਂ ਉਹ ਐਮ ਐਲ ਏ ਬਣੇ ਸਨ। ਉਹਨਾਂ ਨੇ ਦੋ ਹਜ਼ਾਰ ਇੱਕ ਵਿੱਚ, ਦੋ ਹਜ਼ਾਰ ਚਾਰ ਵਿੱਚ ਵੀ ਇਹ ਸੀਟ ਹਾਸਲ ਕੀਤੀ। ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਇੱਕ, ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਚਾਰ, ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਅੱਠ ਤੱਕ ਉਹ ਇੱਥੇ ਐਮ ਐਲ ਏ ਰਹੇ ਤੇ ਦੋ ਹਜ਼ਾਰ ਅੱਠ ਵਿੱਚ ਫਿਰ ਇੱਥੋਂ ਰੇਚਲ ਨੋਟਲੀ ਐਮ ਐਲ ਏ ਚੁਣੇ ਗਏ ਸਨ। ਉਹਨਾਂ ਨੇ ਪ੍ਰੋਵਿੰਸ਼ੀਅਲ ਐਨ ਡੀ ਪੀ ਦੀ ਅਗਵਾਈ ਵੀ ਕੀਤੀ। ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਉਹ ਪ੍ਰੋਵਿੰਸ਼ੀਅਲ ਐਨ ਡੀ ਪੀ ਦੇ ਲੀਡਰ ਰਹੇ। ਪੋਲਿਟਿਕਸ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਅਠਾਈ ਸਾਲ ਤੱਕ ਯੂਨੀਵਰਸਿਟੀ ਆਫ ਅਲਬਰਟਾ ਦੇ ਸੋਸ਼ੀਓਲੋਜੀ ਡਿਪਾਰਟਮੈਂਟ ਵਿੱਚ ਪੜ੍ਹਾਇਆ ਤੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਸਟੀਵਨ ਹਾਰਪਰ ਦੀ ਸਰਕਾਰ ਗਈ, ਉਸ ਵੇਲੇ ਇੱਕ ਕੋਮਾਗਾਟਾ ਮਾਰੂ ਦੇ ਉੱਤੇ ਇੱਕ ਸੈਮੀਨਾਰ ਰੱਖਿਆ ਗਿਆ, ਜਿਹਦੇ ਵਿੱਚ ਰਾਜ ਸ਼ਰਮਾ ਸਪੀਕਰ ਸਨ। ਉਸ ਪ੍ਰੋਗਰਾਮ ਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ। ਮੈਂ ਰਾਜ ਸ਼ਰਮਾ ਦੇ ਨਾਲ ਹੀ ਗਿਆ। ਉੱਥੇ ਜਾ ਕੇ ਉਹਨਾਂ ਦੇ ਵਿੱਚੋਂ ਇੱਕ ਸਪੀਕਰ ਡਾਕਟਰ ਰਾਜ ਪੰਨੂ ਵੀ ਸਨ। ਰਾਜ ਪੰਨੂ ਬਾਰੇ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਵੀ ਯੂਨੀਵਰਸਿਟੀ 'ਚ ਪ੍ਰੋਫੈਸਰ ਸਨ। ਮੈਂ ਉਹਨਾਂ ਦੀ ਉਹਨਾਂ ਦੀ ਸ਼ੈਲੀ ਤੋਂ ਬੜਾ ਪ੍ਰਭਾਵਿਤ ਵੀ ਹੋਇਆ। ਮੈਂ ਰਿਕੁਐਸਟ ਕੀਤੀ ਕਿ ਆਪਾਂ ਬਾਅਦ ਵਿੱਚ ਮਿਲ ਸਕਦੇ ਹਾਂ। ਉਹ ਸਾਨੂੰ ਆਪਣੇ ਘਰ ਲੈ ਗਏ। ਮੈਂ, ਰਾਜ ਸ਼ਰਮਾ, ਕੁਝ ਕੁਝ ਹੋਰ ਸਾਥੀ ਡਾਕਟਰ ਰਾਜ ਸ਼ਰਮਾ ਦੇ ਘਰ ਚਲੇ ਗਏ ਅਸੀਂ ਐਡਮਿੰਟਨ ਦੇ ਵਿੱਚ ਤੇ ਫਿਰ ਉੱਥੇ ਉਹਨਾਂ ਨਾਲ ਸੰਖੇਪ ਗੱਲਬਾਤ ਹੋਈ, ਇੰਟਰਵਿਊ ਕੀਤੀ ਉਹਨਾਂ ਦੀ। ਤੁਸੀਂ ਸ਼ਾਇਦ ਸੁਣੀ ਵੀ ਹੋਏਗੀ, ਪਰ ਉਹ ਸਮਾਂ ਬਹੁਤ ਹੋ ਗਿਆ, ਹੁਣ ਦਸ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਦੋਂ ਇੰਟਰਵਿਊ ਤੁਹਾਡੇ ਲਈ ਚਲਾਈ ਗਈ ਸੀ। ਉਹਦੇ ਵਿੱਚੋਂ ਕੁਝ ਅੰਸ਼ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ। ਰਾਜ ਪੰਨੂ, ਉਹਨਾਂ ਦਾ ਜਨਮ ਜਿੱਥੇ ਹੋਇਆ ਉਹ ਇਸ ਵੇਲੇ ਇਲਾਕਾ ਪਾਕਿਸਤਾਨ ਵਿੱਚ ਹੈ। ਪਾਕਿਸਤਾਨ ਦੀ ਵੰਡ ਵੇਲੇ ਉਹ ਭਾਰਤ ਆ ਗਏ, ਉਹਨਾਂ ਦਾ ਪਰਿਵਾਰ ਭਾਰਤ ਆ ਗਿਆ ਤੇ ਬਾਬਾ ਬਕਾਲਾ ਆ ਕੇ ਰੁਕੇ ਉਹ ਸਭ ਤੋਂ ਪਹਿਲਾਂ। ਉਹਨਾਂ ਦੇ ਫਾਦਰ, ਉਹਨਾਂ ਨੇ ਆਪਣੇ ਫਾਦਰ ਬਾਰੇ ਦੱਸਿਆ ਕਿ ਉੱਨੀ ਸੌ ਵੀਹ ਦੇ ਵਿੱਚ ਉਹ ਅਕਾਲੀ ਮੂਵਮੈਂਟ ਦੇ ਵਿੱਚ ਬੜੇ ਸਰਗਰਮ ਸਨ। ਪੋਲੀਟੀਕਲ ਇਨਵੋਲਵਮੈਂਟ ਬਹੁਤ ਸੀ ਉਹਨਾਂ ਦੀ। ਜਦੋਂ ਅਕਾਲੀ ਮੂਵਮੈਂਟ ਸਿਖਰਾਂ ਤੇ ਸੀ, ਉਦੋਂ ਉਹਦੇ ਨਾਲ ਸਨ। ਫਿਰ ਆਜ਼ਾਦੀ ਦੀ ਲੜਾਈ ਚ ਸ਼ੁਰੂ ਹੋਈ ਤੇ ਉਹ ਕਾਂਗਰਸ ਵਿੱਚ ਚਲੇ ਗਏ। ਉਹਦੇ ਵਿੱਚ ਜਿੰਨੇ ਵੀ ਅੰਦੋਲਨ ਚੱਲੇ, ਜਿੰਨੀਆਂ ਵੀ ਲੜਾਈਆਂ ਹੋਈਆਂ, ਉਹਦੇ ਵਿੱਚ ਉਹ ਮੋਹਰੀ ਰਹੇ ਤੇ ਅਖੀਰ ਵਿੱਚ ਉਹਨਾਂ ਨੇ ਆ ਕੇ ਜਦੋਂ ਦੇਸ਼ ਆਜ਼ਾਦ ਹੋਇਆ, ਵੰਡ ਹੋ ਗਈ, ਉਧਰੋਂ ਆਉਣਾ ਪਿਆ। ਉਹ ਕਹਿੰਦੇ ਕਿ ਅਸੀਂ ਸਾਰਾ ਟੱਬਰ ਪਹਿਲਾਂ ਆ ਗਏ ਸੀਗੇ ਤਿੰਨ ਕੁ ਮਹੀਨੇ ਪਹਿਲਾਂ, ਪਰ ਮੇਰੇ ਪਿਤਾ ਜੀ ਆਜ਼ਾਦ ਆਜ਼ਾਦੀ ਦੀ ਡੇਟ ਤੋਂ ਬਾਅਦ ਇੱਧਰ ਆਏ ਕਿਉਂਕਿ ਉੱਥੇ ਫਸ ਗਏ ਸਨ ਉਹ।
ਬੜੇ ਮੁਸ਼ਕਲ ਹਾਲਾਤ ਦੇ ਵਿੱਚ ਉਹ ਇੱਧਰ ਪਹੁੰਚੇ ਤੇ ਬਾਬਾ ਬਕਾਲਾ ਤੋਂ ਉਹਨਾਂ ਨੇ ਦਸਵੀਂ ਦੀ ਜਮਾਤ ਪਾਸ ਕੀਤੀ। ਬਾਬਾ ਬਕਾਲਾ ਦੇ ਹਾਈ ਸਕੂਲ ਤੋਂ ਦਸਵੀਂ ਕੀਤੀ, ਫਿਰ ਉਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਦਾਖਲਾ ਲੈ ਲਿਆ। ਇੱਥੇ ਉਹ ਆਪਣੇ ਜਦੋਂ ਇੱਧਰ ਆ ਗਏ ਤੇ ਉਹਨਾਂ ਦੇ ਪਿਤਾ ਜੀ ਨੇ ਸੀ ਪੀ ਆਈ ਜੁਆਇਨ ਕਰ ਲਈ, ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਵਿੱਚ ਉਹ ਚਲੇ ਗਏ ਤੇ ਇੱਥੇ ਉਹ ਕਾਫੀ ਸਰਗਰਮੀ ਦੇ ਨਾਲ ਲੋਕ ਹਿੱਤਾਂ ਵਿੱਚ, ਕਿਉਂਕਿ ਉਸ ਵੇਲੇ ਲੋਕ ਤੰਗ ਬਹੁਤ ਸਨ, ਵੰਡ ਤੋਂ ਬਾਅਦ ਇੱਧਰ ਆਏ ਸਨ, ਨਾ ਭੋਜਨ ਮਿਲਦਾ ਸੀ, ਨਾ ਕੰਮ ਮਿਲ ਰਿਹਾ ਸੀ, ਵੱਢ ਕੱਟ ਬਹੁਤ ਹੋਈ ਸੀ, ਪਤਾ ਨਹੀਂ ਸੀ ਲੱਗਦਾ, ਅਨਸਰਟਨਟੀ ਦਾ ਮਾਹੌਲ ਸੀ। ਉਹਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਸਮਾਜ ਸੇਵਾ ਦੇ ਵਿੱਚ ਉਤਰ ਆਏ ਤੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦੇ ਨਾਲ ਬਹੁਤ ਕੰਮ ਕੀਤਾ। ਇੱਥੋਂ ਖਾਲਸਾ ਕਾਲਜ ਵਿੱਚ ਚਲੇ ਗਏ, ਪਰ ਇੱਥੇ ਪੜ੍ਹਾਈ ਪੂਰੀ ਨਾ ਕਰ ਸਕੇ। ਇਹਨਾਂ ਨੇ ਇੱਥੇ ਵੀ ਜਿਹੜੀਆਂ ਨੌਜਵਾਨਾਂ ਦੀਆਂ ਵਿਦਿਆਰਥੀ ਯੂਨੀਅਨਾਂ ਦੀਆਂ ਜਿਹੜੀਆਂ ਪੋਲੀਟਿਕਸ ਸੀ, ਉਹਦੇ ਵਿੱਚ ਦਾਖਲਾ ਲੈ ਲਿਆ ਤੇ ਵਿਦਿਆਰਥੀ ਯੂਨੀਅਨ ਦੇ ਨਾਲ ਰਲ ਕੇ ਬਹੁਤ ਸਾਰੇ ਕੰਮ ਜਿਹੜੇ ਵਿਦਿਆਰਥੀ ਉਸ ਵੇਲੇ ਕਰ ਰਹੇ ਸਨ। ਫਿਰ ਇਹ ਮੂਵ ਹੋ ਗਈ, ਪਰਿਵਾਰ ਇਹਨਾਂ ਦਾ ਮੂਵ ਹੋ ਗਿਆ ਜਲੰਧਰ। ਬਾਬਾ ਬਕਾਲਾ ਤੋਂ ਇਹ ਜਲੰਧਰ ਆ ਗਏ। ਅੱਜ ਕੱਲ੍ਹ ਉਹਨੂੰ ਗਾਰਡਨ ਕਲੋਨੀ ਕਹਿੰਦੇ ਆ ਜਲੰਧਰ ਦੇ ਵਿੱਚ ਹੀ। ਤੇ ਇੱਥੇ ਆ ਕੇ ਉਹਨਾਂ ਨੇ ਜਲੰਧਰ ਦੇ ਖਾਲਸਾ ਕਾਲਜ ਵਿੱਚ ਦਾਖਲਾ ਲੈ ਲਿਆ। ਸਾਬੋਵਾਲ ਪਿੰਡ ਹੈ ਜਲੰਧਰ ਦੇ ਬਿਲਕੁਲ ਨਾਲ ਲੱਗਦਾ, ਅੱਜ ਕੱਲ੍ਹ ਖਤਮ ਹੋ ਗਿਆ ਪਿੰਡ ਉਹ, ਹੁਣ ਉਹ ਗਾਰਡਨ ਕਲੋਨੀ ਕਿਹਾ ਜਾਂਦਾ ਹੈ, ਜਲੰਧਰ ਦੇ ਵਿੱਚ ਆ ਗਿਆ। ਸਾਬੋਵਾਲ ਤੋਂ ਸ਼ੁਰੂ ਹੋਇਆ ਇਹ ਸਫ਼ਰ, ਫਿਰ ਖਾਲਸਾ ਕਾਲਜ ਜਲੰਧਰ ਵਿੱਚ ਉਹਨਾਂ ਨੂੰ ਉਚੇਰੀ ਪੜ੍ਹਾਈ ਵਾਸਤੇ ਲੈ ਆਇਆ। ਇੱਥੇ ਉਹਨਾਂ ਨੂੰ ਬੀ ਏ ਫਿਜ਼ਿਕਸ ਤੇ ਜਿਹਨੂੰ ਆਪਾਂ ਬੀ ਐਸ ਸੀ ਕਹਿੰਦੇ ਆ, ਨਾਨ ਮੈਡੀਕਲ, ਉਹਦੇ ਵਿੱਚ ਇਹਨਾਂ ਨੇ ਦਾਖਲਾ ਲਿਆ। ਬੀ ਏ ਫਿਜ਼ਿਕਸ ਤੇ ਮੈਥ ਮੈਥਮੈਟਿਕਸ ਵਿੱਚ ਇਹਨਾਂ ਨੇ ਦਾਖਲਾ ਲਿਆ, ਪਰ ਉੱਥੋਂ ਇਹ ਕਿਉਂਕਿ ਵਿਦਿਆਰਥੀ ਸਰਗਰਮੀਆਂ ਦੇ ਵਿੱਚ ਲੱਗੇ ਰਹੇ ਤੇ ਇਹ ਪਾਸ ਨਾ ਹੋ ਸਕੇ, ਫੇਲ ਹੋ ਗਏ। ਫਿਰ ਇਹਨਾਂ ਨੂੰ ਕਾਲਜ ਨੇ ਦਾਖਲਾ ਨਾ ਦਿੱਤਾ ਕਿ ਤੂੰ ਤਾਂ ਵਿਦਿਆਰਥੀ ਆਗੂ ਹੋਣ ਦੇ ਨਾਤੇ ਖਰਾਬ ਕਰਦਾ ਪਿਆ, ਤੇ ਇਹਨਾਂ ਨੇ ਡੀ ਏ ਵੀ ਕਾਲਜ ਵਿੱਚ ਦਾਖਲਾ ਲੈ ਲਿਆ। ਉੱਥੋਂ ਇਹਨਾਂ ਨੇ ਬੀ ਏ ਦੀ ਡਿਗਰੀ ਹਾਸਲ ਕੀਤੀ ਵਿਦ ਫਿਜ਼ਿਕਸ ਐਂਡ ਮੈਥਮੈਟਿਕਸ। ਫਿਰ ਇਹਨਾਂ ਨੇ ਮੌਂਟਗੋਮਰੀ ਐਜੂਕੇਸ਼ਨ ਕਾਲਜ ਤੋਂ ਬੀ ਐਡ ਦੀ ਡਿਗਰੀ ਹਾਸਲ ਕੀਤੀ। ਪਹਿਲਾਂ ਜੇ ਬੀ ਟੀ ਕੀਤੀ ਇਹਨਾਂ ਨੇ, ਪਹਿਲਾਂ ਇਹਨਾਂ ਨੇ ਜੇ ਬੀ ਟੀ ਕੀਤੀ, ਜੇ ਬੀ ਟੀ ਕਰਕੇ ਬੀ ਐਡ ਕਰ ਲਈ ਤੇ ਫਿਰ ਰਾਮਦਾਸ ਹਾਈ ਸਕੂਲ ਦੇ ਵਿੱਚ ਮੈਥ ਟੀਚਰ ਲੱਗ ਗਏ। ਉੱਥੇ ਹੀ ਇਹਨਾਂ ਦੀ ਮੁਲਾਕਾਤ ਸੁਰਿੰਦਰ ਕੌਰ ਨਾਲ ਹੋਈ, ਜਿਹੜੀ ਕਿ ਉਸ ਵੇਲੇ ਸਕੂਲ ਦੀ ਪ੍ਰਿੰਸੀਪਲ ਸੀ, ਤੇ ਬਾਅਦ ਵਿੱਚ ਉੱਨੀ ਸੌ ਸੱਠ ਵਿੱਚ ਇਹਨਾਂ ਦਾ ਵਿਆਹ ਹੋ ਗਿਆ ਸੁਰਿੰਦਰ ਕੌਰ ਨਾਲ। ਉਹ ਸਕੂਲ ਦੀ ਪ੍ਰਿੰਸੀਪਲ ਸੀ, ਇਹ ਸਕੂਲ ਵਿੱਚ ਮੈਥ ਟੀਚਰ ਸਨ। ਦੋਹਾਂ ਦਾ ਵਿਆਹ ਹੋਇਆ ਦੋ ਹਜ਼ਾਰ ਸੱਠ ਵਿੱਚ। ਉਸੇ ਸਾਲ ਇਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ।
ਸਰਕਾਰੀ ਨੌਕਰੀ, ਗੌਰਮੈਂਟ ਸਕੂਲ ਦੇ ਵਿੱਚ ਮੈਥ ਟੀਚਰ ਲੱਗ ਗਏ ਇਹ, ਤੇ ਉੱਨੀ ਸੌ ਇਕਾਹਠ ਦੇ ਵਿੱਚ ਇਹਨਾਂ ਨੇ ਕਿਸੇ ਦੇ ਕਹੇ ਤੇ ਇੰਗਲੈਂਡ ਜਾਣ ਦਾ ਫੈਸਲਾ ਕਰ ਲਿਆ। ਇਹ ਇੰਗਲੈਂਡ ਚਲੇ ਗਏ ਇਕੱਲੇ ਹੀ। ਉੱਥੇ ਜਾ ਕੇ ਕਹਿੰਦੇ ਕਿ ਮੇਰੇ ਦਾੜ੍ਹੀ ਵੀ ਹੁੰਦੀ ਸੀ, ਪੱਗ ਵੀ ਹੁੰਦੀ ਸੀ, ਪਰ ਮੈਨੂੰ ਬਹੁਤ ਨਿੱਕੇ ਨਿੱਕੇ ਕੰਮ ਕਰਨੇ ਪੈਂਦੇ ਸੀ, ਵਿੱਚ ਦਾੜ੍ਹੀ ਦੀ ਵੀ ਦਿੱਕਤ ਆਉਂਦੀ ਸੀ, ਪੱਗ ਦੀ ਵੀ ਦਿੱਕਤ ਆਉਂਦੀ ਸੀ, ਤੇ ਮੈਂ ਕੇਸ ਕਟਾ ਦਿੱਤੇ, ਦਾੜ੍ਹੀ ਕਟਾ ਦਿੱਤੀ। ਫਿਰ ਅਖੀਰ ਵਿੱਚ ਮੈਨੂੰ ਇੱਕ ਜੂਨੀਅਰ ਇੰਜੀਨੀਅਰ ਕਹਿੰਦੇ ਕਹਿੰਦੇ ਹੁੰਦੇ ਸੀ, ਜੂਨੀਅਰ ਇੰਜੀਨੀਅਰ ਦੀ ਇੱਕ ਕੋਈ ਜੌਬ ਮਿਲ ਗਈ। ਮੇਰੀ ਫਿਜ਼ਿਕਸ ਕਰਕੇ, ਮੈਨੂੰ ਮੈਥ ਕਰਕੇ ਉਹ ਜੌਬ ਮਿਲ ਗਈ। ਉੱਥੋਂ ਦੇ ਮਾਲਕ ਨੇ ਮੈਨੂੰ ਕਿਹਾ ਕਿ ਤੂੰ ਪੜ੍ਹਾਈ ਕਰ ਲੈ, ਸੱਚੀ ਮੁੱਚੀ ਇੰਜੀਨੀਅਰ ਬਣ ਜਾ। ਤੇ ਇਹਨਾਂ ਨੇ ਲੰਡਨ ਯੂਨੀਵਰਸਿਟੀ ਵਿੱਚ ਇੰਜੀਨੀਅਰਿੰਗ ਦੀ ਪੜ੍ਹਾਈ ਵਾਸਤੇ ਦਾਖਲਾ ਲੈ ਲਿਆ। ਉਸੇ ਸਾਲ ਇਹਨਾਂ ਦੀ ਪਤਨੀ ਵੀ ਉੱਥੇ ਪਹੁੰਚ ਗਈ ਤੇ ਇਹਨਾਂ ਦੀ ਪਤਨੀ ਨੇ ਕਿਹਾ ਕਿ ਆਪਾਂ ਅੱਗੇ ਨਾ ਕਿਤੇ ਜਾਈਏ, ਇੱਥੇ ਬੈਠ ਕੇ ਆਪਾਂ ਆਪਣੀ ਤਿਆਰੀ ਕਰੀਏ ਤੇ ਆਪਣੀ ਪੜ੍ਹਾਈ ਤੁਸੀਂ ਪੂਰੀ ਕਰੋ, ਫਿਰ ਫਿਰ ਆਪਾਂ ਕਿਤੇ ਜਾਵਾਂਗੇ ਜੇ ਕਿਤੇ ਹੋਰ ਅੱਗੇ ਜਾਣ ਦਾ ਵਿਚਾਰ ਬਣਿਆ ਤਾਂ। ਇਹ ਜਾਣਾ ਚਾਹੁੰਦੇ ਸੀ ਅਮਰੀਕਾ ਨੂੰ। ਉੱਥੇ ਇਹਨਾਂ ਦਾ ਸਾਬਕਾ ਕੁਲੀਗ, ਇੱਕ ਸਕੂਲ ਦਾ ਟੀਚਰ ਇਹਨਾਂ ਦੇ ਨਾਲ ਸੀ, ਮਿਸਟਰ ਡੀ ਵੀ ਕਪੂਰ, ਉਹਨੇ ਅਮਰੀਕਾ ਨੂੰ ਆਉਣਾ ਸੀ ਤੇ ਉਸ ਵੇਲੇ ਕਿਉਂਕਿ ਸਿੱਧੀਆਂ ਲੰਬੀਆਂ ਫਲਾਈਟਾਂ ਇੰਨੀਆਂ ਹੁੰਦੀਆਂ ਨਹੀਂ ਸੀ, ਤਾਂ ਉਹ ਇੰਗਲੈਂਡ ਆ ਕੇ ਰੁਕਿਆ ਤੇ ਇੰਗਲੈਂਡ ਇਹਨਾਂ ਨੂੰ ਮਿਲਿਆ। ਡੀ ਵੀ ਕਪੂਰ ਕਹਿੰਦਾ ਵੀ ਮੈਂ ਤਾਂ ਚੱਲਿਆ ਕੈਨੇਡੇ, ਤੂੰ ਵੀ ਕੈਨੇਡਾ ਆ ਜਾ। ਉਹ ਕਹਿੰਦਾ ਤੂੰ ਕਿੱਦਾਂ ਚੱਲਿਆ ਕੈਨੇਡਾ? ਉਹ ਕਹਿੰਦਾ ਮੈਨੂੰ ਜੌਬ ਮਿਲ ਗਈ ਆ ਉੱਥੇ ਸਕੂਲ ਟੀਚਰ ਦੀ, ਤੇ ਮੈਂ ਤਾਂ ਜੌਬ ਤੇ ਚੱਲਿਆ ਤੇ ਤੂੰ ਵੀ ਉੱਥੇ ਅਪਲਾਈ ਕਰਦਾ, ਮੈਂ ਜਾ ਕੇ ਦੇਖਦਾ ਤੇਰਾ ਕੰਮ, ਤੂੰ ਚੰਗਾ ਪੜ੍ਹਿਆ ਲਿਖਿਆ ਹੁਸ਼ਿਆਰ ਆਦਮੀ ਆ। ਡੀ ਵੀ ਕਪੂਰ ਆ ਗਿਆ ਐਡਮਿੰਟਨ। ਐਡਮਿੰਟਨ ਤੋਂ ਇੱਕ ਸੌ ਵੀਹ ਕਿਲੋਮੀਟਰ ਨਾਰਥ ਵੱਲ ਨੂੰ ਵਾਈਟ ਕੋਟ ਨਾਂ ਦੀ ਇੱਕ ਜਗ੍ਹਾ ਹੈ, ਵਾਈਟ ਕੋਟ। ਵਾਈਟ ਕੋਟ ਦੇ ਵਿੱਚ ਛੋਟਾ ਜਿਹਾ ਪਿੰਡ ਹੈ, ਆਇਲ ਇੰਡਸਟਰੀ ਨਾਲ ਭਰਿਆ ਹੋਇਆ। ਉਸ ਵੇਲੇ ਉੱਥੇ ਪਾਈਪਲਾਈਨ ਵਿਛ ਰਹੀ ਸੀ, ਬਹੁਤ ਕੰਮ ਚੱਲ ਰਿਹਾ ਸੀ, ਪਰ ਉੱਥੇ ਹਾਈ ਸਕੂਲ ਬਣਿਆ ਹੋਇਆ ਸੀ। ਹਾਈ ਸਕੂਲ 'ਚ ਦੋ ਟੀਚਰ ਚਾਹੀਦੇ ਸਨ ਮੈਥ ਦੇ। ਡੀ ਵੀ ਕਪੂਰ ਵੀ ਮੈਥ ਦੇ ਟੀਚਰ ਸਨ, ਉਹ ਵੀ ਉੱਥੇ ਆ ਗਏ। ਉਹਨਾਂ ਨੇ ਕਹਿੰਦੇ ਮੇਰਾ ਅਪਲਾਈ ਕਰ ਦਿੱਤਾ, ਮੈਨੂੰ ਮੈਨੂੰ ਅਪਰੂਵਲ ਮਿਲ ਗਈ, ਮੈਨੂੰ ਲੈਟਰ ਆ ਗਈ ਉੱਥੇ ਇੰਗਲੈਂਡ ਦੇ ਵਿੱਚ। ਡੀ ਵੀ ਕਪੂਰ ਸਾਹਿਬ ਨੇ ਵਾਈਟ ਕੋਟ ਦੇ ਵਿੱਚ ਜੌਬ ਲੈ ਕੇ ਮੈਨੂੰ ਭੇਜ ਦਿੱਤੀ। ਮੈਂ ਹਾਈ ਕਮਿਸ਼ਨ 'ਚ ਗਿਆ, ਮੈਨੂੰ ਵੀਜ਼ਾ ਮਿਲ ਗਿਆ। ਫਿਰ ਕਹਿੰਦੇ ਜੀ ਮੈਂ ਆਪਣੀ ਪਤਨੀ ਨੂੰ ਲੈ ਕੇ ਵਾਈਟ ਕੋਟ ਜਾ ਪਹੁੰਚਾ। ਐਡਮਿੰਟਨ ਤੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਮੈਂ ਮੈਥ ਟੀਚਰ ਜਾ ਲੱਗਿਆ ਸਕੂਲ ਦੇ ਵਿੱਚ। ਉੱਥੋਂ ਕਹਿੰਦੇ ਮੈਂ ਫਿਰ ਐਡਮਿੰਟਨ ਦੇ ਸਕੂਲ ਬੋਰਡ 'ਚ ਮੈਨੂੰ ਜੌਬ ਮਿਲ ਗਈ। ਦੋ ਸਾਲ ਮੈਂ ਉੱਥੇ ਰਿਹਾ ਵਾਈਟ ਕੋਟ, ਉਸ ਤੋਂ ਬਾਅਦ ਮੈਂ ਐਡਮਿੰਟਨ 'ਚ ਆ ਗਿਆ, ਫਿਰ ਮੈਂ ਇੱਥੇ ਪੜ੍ਹਾਇਆ। ਫਿਰ ਸਾਇੰਸ ਦੇ ਟੀਚਰ ਸਨ ਉਹ, ਸਾਇੰਸ ਦੇ ਵਿਦਿਆਰਥੀ ਸਨ, ਮੈਥ ਪੜ੍ਹਾਉਂਦੇ ਸਨ। ਫਿਰ ਉਹ ਕਹਿੰਦੇ ਮੇਰਾ ਮਨ ਆਇਆ ਕਿ ਮੈਂ ਕਿਉਂਕਿ ਸੋਸ਼ੀਓਲੋਜੀ ਨੂੰ ਕਾਫੀ ਜ਼ਿਆਦਾ ਸਮਝ ਚੁੱਕਿਆ ਸੀ, ਮੇਰੀ ਮੇਰੀ ਪਤਨੀ ਵੀ ਪੜ੍ਹਾਉਣ ਲੱਗ ਗਈ, ਤੇ ਮੈਂ ਕਿਹਾ ਵੀ ਚੱਲ ਤੂੰ ਹੁਣ ਪੜ੍ਹਾ ਤੇ ਮੈਂ ਪੜ੍ਹਦਾ। ਤੇ ਇਹ ਇਹਨਾਂ ਨੇ ਦਾਖਲਾ ਲੈ ਲਿਆ, ਸੋਸ਼ੀਓਲੋਜੀ ਦੀ ਐਮ ਏ ਕੀਤੀ, ਸੋਸ਼ੀਓਲੋਜੀ ਵਿੱਚ ਪੀ ਐਚ ਡੀ ਕੀਤੀ। ਪੀ ਐਚ ਡੀ ਕਰਕੇ ਯੂਨੀਵਰਸਿਟੀ ਆਫ ਅਲਬਰਟਾ ਵਿੱਚ ਇਹਨਾਂ ਨੂੰ ਪ੍ਰੋਫੈਸਰ ਦੀ ਜੌਬ ਮਿਲ ਗਈ। ਫਿਰ ਅਠਾਈ ਸਾਲ ਇਹਨਾਂ ਨੇ ਯੂਨੀਵਰਸਿਟੀ ਵਿੱਚ ਸੋਸ਼ੀਓਲੋਜੀ ਪੜ੍ਹਾਈ। ਉਸ ਤੋਂ ਬਾਅਦ ਸਾਰੀ ਹਿਸਟਰੀ ਹੈ। ਉੱਨੀ ਸੌ ਸਤਾਨਵੇਂ ਦੇ ਵਿੱਚ ਇਹਨਾਂ ਨੇ ਜਦੋਂ ਪੜ੍ਹਾਉਣ ਦਾ ਕੰਮ ਛੱਡਿਆ, ਉੱਨੀ ਸੌ ਛਿਆਨਵੇਂ 'ਚ ਛੱਡਿਆ ਤੇ ਪੋਲਿਟਿਕਸ ਵਿੱਚ ਸਰਗਰਮ ਹੋ ਗਏ। ਉੱਨੀ ਸੌ ਸਤਾਨਵੇਂ ਵਿੱਚ ਇਹਨਾਂ ਨੇ ਇਲੈਕਸ਼ਨ ਲੜੀ, ਜਿੱਤੀ, ਸਤਾਨਵੇਂ 'ਚ ਜਿੱਤੀ, ਦੋ ਹਜ਼ਾਰ ਇੱਕ 'ਚ ਚੋਣ ਜਿੱਤੀ, ਫਿਰ ਦੋ ਹਜ਼ਾਰ ਸੱਤ 'ਚ ਜਿੱਤੀ, ਦੋ ਹਜ਼ਾਰ ਚਾਰ 'ਚ ਜਿੱਤੀ, ਮਾਫ ਕਰਨਾ। ਦੋ ਹਜ਼ਾਰ ਛੇ ਦੇ ਵਿੱਚ ਪਾਰਟੀ ਦੇ ਲੀਡਰ ਨੇ ਅਸਤੀਫਾ ਦੇ ਦਿੱਤਾ। ਦੋ ਹੀ ਐਮ ਐਲ ਏ ਹੁੰਦੇ ਸਨ ਜੀ ਐਨ ਡੀ ਪੀ ਦੇ, ਸਿਰਫ ਦੋ ਐਮ ਐਲ ਏ, ਤੇ ਉਹਨੇ ਅਸਤੀਫਾ ਦਿੱਤਾ ਤੇ ਇਹਨਾਂ ਦੀ ਵਾਰੀ ਆਈ, ਇਹਨਾਂ ਦੀ ਵਾਰੀ ਆਈ ਤਾਂ ਲੀਡਰ ਚਲਾ ਗਿਆ ਤੇ ਫਿਰ ਲੀਡਰ ਬਣ ਗਿਆ ਇਹ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਇਹ ਪਾਰਟੀ ਦੇ ਲੀਡਰ ਰਹੇ। ਦੋ ਹਜ਼ਾਰ ਚਾਰ ਦੀ ਇਲੈਕਸ਼ਨ ਵਿੱਚ ਜਦੋਂ ਜ਼ਿਆਦਾ ਕਾਮਯਾਬੀ ਨਾ ਮਿਲੀ ਤਾਂ ਇਹਨਾਂ ਨੇ ਲੀਡਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਉਸ ਵੇਲੇ ਮੇਸਨ ਪਾਰਟੀ ਦੇ ਲੀਡਰ ਬਣ ਗਏ, ਬ੍ਰਾਇਨ ਮੇਸਨ, ਤੇ ਉਧਰ ਐਨ ਡੀ ਪੀ ਨੇ ਰੇਚਲ ਨੋਟਲੀ ਨੂੰ ਲਿਆਂਦਾ ਦੋ ਹਜ਼ਾਰ ਅੱਠ ਵਿੱਚ। ਇਹਨਾਂ ਨੇ ਸਿਆਸਤ ਤੋਂ ਕਿਨਾਰਾ ਕਰ ਲਿਆ। ਇਸ ਤੋਂ ਬਾਅਦ ਉਹ ਲੈਕਚਰ ਦਿੰਦੇ ਸਨ, ਪੜ੍ਹਾਉਣ ਜਾਂਦੇ ਸਨ, ਵੱਖ-ਵੱਖ ਯੂਨੀਵਰਸਿਟੀਆਂ 'ਚ ਜਾਂਦੇ ਸਨ ਤੇ ਲੈਕਚਰ ਦੇਣ ਦਾ ਕੰਮ ਕੀਤਾ, ਐਨ ਡੀ ਪੀ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ। ਬਹੁਤ ਸਾਰੇ ਪਾਰਟੀਸਪੇਸ਼ਨ ਇਹਨਾਂ ਦੀਆਂ ਰਹੀਆਂ ਤੇ ਰਾਜ ਪੰਨੂ ਲਗਾਤਾਰ ਸਰਗਰਮ ਰਹੇ ਹੁਣ ਤੱਕ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦੋ ਵਾਰ ਆਪਾਂ ਰੇਡੀਓ ਤੇ ਵੀ ਇਹਨਾਂ ਨੂੰ ਲਿਆ ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਕਾਫੀ ਬਿਮਾਰ ਚੱਲ ਰਹੇ ਸਨ, ਵੈਂਟੀਲੇਟਰ ਤੇ ਸਨ, ਆ ਜਾਂਦੇ ਸਨ, ਚਲੇ ਜਾਂਦੇ ਸਨ, ਆਕਸੀਜਨ ਲੱਗ ਜਾਂਦੀ ਸੀ। ਇਕਾਨਵੇਂ ਸਾਲ ਦੀ ਉਮਰ ਹੋਈ ਉਹਨਾਂ ਦੀ ਹੁਣ, ਤੇ ਕੱਲ੍ਹ ਉਹਨਾਂ ਦਾ ਦੇਹਾਂਤ ਹੋ ਗਿਆ। ਰੇਚਲ ਨੋਟਲੀ ਨੇ, ਨਾਹੀਦ ਨੈਂਸੀ ਨੇ, ਵੱਖ-ਵੱਖ ਵਿਧਾਇਕਾਂ ਨੇ ਆਪੋ ਆਪਣੀ ਪੋਸਟਾਂ ਦੇ ਵਿੱਚ ਡਾਕਟਰ ਰਾਜ ਪੰਨੂ ਨੂੰ ਬਹੁਤ ਹੀ ਸਤਿਕਾਰਤ ਸ਼ਬਦਾਂ ਨਾਲ ਯਾਦ ਕੀਤਾ। ਬੇਹੱਦ ਇਮਾਨਦਾਰ, ਬਹੁਤ ਸਾਊ, ਸ਼ਰੀਫ, ਦੁਨੀਆ ਦੇ ਵਿੱਚ ਲੋਕਾਂ ਦੀ ਜਿੱਥੇ ਜਿੱਥੇ ਵੀ ਕਦੇ ਭੀੜ ਪਈ ਉੱਥੇ ਜਾ ਕੇ ਕੰਮ ਕੀਤਾ ਉਹਨਾਂ ਨੇ, ਬਹੁਤ ਵਲੰਟੀਅਰ ਵਰਕ ਕੀਤਾ, ਪੈਸੇ ਬੜੇ ਡੋਨੇਟ ਕੀਤੇ ਇਹਨਾਂ ਨੇ। ਤੇ ਹੁਣ ਵੀ ਰੋਜ਼ਾਨਾ ਉਹਨਾਂ ਦਾ ਜਿਹੜਾ ਕੰਮ ਸੀ ਅਖੀਰ ਤੱਕ, ਕਿਉਂਕਿ ਹੁਣ ਪੇਪਰ ਦੀਆਂ ਅਖਬਾਰਾਂ ਜਿਹੜੀਆਂ ਆ ਉਹ ਮੁੱਕਦੀਆਂ ਜਾਂਦੀਆਂ ਨੇ, ਪਰ ਤਿੰਨ ਚਾਰ ਆਉਂਦੀਆਂ ਨੇ, ਉਹ ਤਿੰਨੇ ਚਾਰੇ ਅਖਬਾਰਾਂ ਰੋਜ਼ ਪੜ੍ਹਦੇ ਸਨ। ਬਹੁਤ ਕਮਜ਼ੋਰ ਹੋ ਗਏ ਸਨ। ਬਹੁਤ ਸਾਰੇ ਸਾਡੇ ਸਾਥੀ ਉਹਨਾਂ ਨੂੰ ਯਾਦ ਕਰਦੇ ਨੇ, ਉਹਨਾਂ ਨੂੰ ਚੇਤੇ ਕਰਦੇ ਨੇ। ਕੈਲਗਰੀ ਵਿੱਚ ਵੀ ਉਹ ਕਈ ਵਾਰ ਆਏ, ਬਹੁਤ ਸਾਰੇ ਲੋਕ ਉਹਨਾਂ ਨਾਲ ਆਪਣੀ ਸੰਬੰਧਤਾ ਜ਼ਾਹਿਰ ਕਰਦੇ ਨੇ। ਤੇ ਡਾਕਟਰ ਰਾਜ ਪੰਨੂ ਹੁਣ ਇਸ ਸੰਸਾਰ ਵਿੱਚ ਨਹੀਂ ਰਹੇ। ਰੈਡ ਐਫ ਐਮ ਵੱਲੋਂ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ।